C I T U ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕੋ ਇੱਕ ਠੀਕ ਰਾਹ, ਇੱਕੋ ਇੱਕ ਠੀਕ ਰਾਹ। ਸਮੇਂ ਦੀ ਇਤਿਹਾਸ ਕਰੋ, ਸਮੇਂ ਦੀ ਇਤਿਹਾਸ ਕਰੋ।
ਦੋਸਤੋ, Centre of India Trade Union ਜ਼ਿਲ੍ਹਾ ਪਟਿਆਲਾ ਦਾ ਅੱਜ ਚੌਦ੍ਹਵਾਂ ਡੈਲੀਗੇਸ਼ਨ ਅਜਲਾਸ ਪਟਿਆਲਾ ਦੇ ਤਰਕਸ਼ੀਲ ਭਵਨ ਦੇ ਵਿੱਚ ਹੋਇਆ। ਇਸ ਮੌਕੇ ਜ਼ਿਲ੍ਹਾ ਸਕੱਤਰ ਕਾਮਰੇਡ ਗੁਰਨਾਮ ਸਿੰਘ ਘਨੌਰ ਨੇ ਪਿਛਲੇ ਕੰਮਾਂ ਦੀ ਜਿਹੜੀ ਰਿਪੋਰਟ ਹੈ, ਉਹ ਪੇਸ਼ ਕੀਤੀ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ ਪਹੁੰਚੇ, ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਡੈਲੀਗੇਟਸ ਨੇ ਇਸ ਰਿਪੋਰਟ ਦੇ ਉੱਤੇ ਉਸਾਰੂ ਬਹਿਸ ਕੀਤੀ ਹੈ। ਕੁਝ ਉਸਾਰੂ ਵਾਧਿਆਂ ਦੇ ਨਾਲ ਇਹ ਰਿਪੋਰਟ ਹੈ ਜਿਹੜੀ ਸਰਬਸੰਮਤੀ ਦੇ ਨਾਲ ਪਾਸ ਹੋ ਗਈ ਹੈ। ਅੱਜ ਦੇ ਇਸ ਸਮਾਗਮ ਦੇ ਵਿੱਚ ਸੀਟੂ ਪੰਜਾਬ ਦੇ ਸੂਬਾ ਪ੍ਰਧਾਨ ਕਾਮਰੇਡ ਮਹਾਂ ਸਿੰਘ ਰੋੜੀ ਤੇ ਸੂਬਾ ਜਨਰਲ ਸਕੱਤਰ ਕਾਮਰੇਡ ਚੰਦਰ ਸ਼ੇਖਰ ਹੋਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਇਸ ਤੋਂ ਇਲਾਵਾ ਸੂਬਾਈ ਆਗੂ ਜਤਿੰਦਰਪਾਲ ਹੋਰੀਂ ਵੀ ਅੱਜ ਦੇ ਇਸ ਡੈਲੀਗੇਸ਼ਨ ਅਜਲਾਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਅੱਜ ਦੀ ਇਸ ਡੈਲੀਗੇਸ਼ਨ ਅਜਲਾਸ ਦੇ ਵਿੱਚ ਜਿਹੜੀ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਕਮੇਟੀ ਦੀ ਚੋਣ ਕੀਤੀ ਗਈ ਹੈ, ਇਸ ਚੋਣ ਦੇ ਵਿੱਚ ਕਾਮਰੇਡ ਗੁਰਨੈਬ ਸਿੰਘ ਲੋਚਮਾ ਨੂੰ ਜ਼ਿਲ੍ਹਾ ਪ੍ਰਧਾਨ ਚੁਣ ਲਿਆ ਗਿਆ। ਕਾਮਰੇਡ ਗੁਰਨੈਬ ਸਿੰਘ ਲੋਚਮਾ ਸੀਟੂ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਬਣ ਗਏ ਨੇ। ਇਸ ਤੋਂ ਇਲਾਵਾ ਕਾਮਰੇਡ ਗੁਰਨਾਮ ਸਿੰਘ ਘਨੌਰ ਕਾਮਰੇਡ ਗੁਰਨਾਮ ਸਿੰਘ ਘਨੌਰ ਨੂੰ ਇੱਕ ਵਾਰ ਫਿਰ ਜਿਹੜਾ ਹੈਗਾ ਜ਼ਿਲ੍ਹਾ ਸਕੱਤਰ ਚੁਣ ਲਿਆ ਗਿਆ। ਕਾਮਰੇਡ ਗੁਰਨਾਮ ਸਿੰਘ ਘਨੌਰ ਸੀਟੂ ਪਟਿਆਲਾ ਦੇ ਜ਼ਿਲ੍ਹਾ ਸਕੱਤਰ ਬਣ ਗਏ ਨੇ। ਅਮ- ਭੈਣ ਅੰਮ੍ਰਿਤਪਾਲ ਨੂੰ ਜਿਹੜਾ ਇੱਕ ਵਿੱਤ ਸਕੱਤਰ ਵਜੋਂ ਜਿਹੜੀ ਜ਼ਿੰਮੇਵਾਰੀ ਹੈ, ਉਹ ਸੌਂਪੀ ਗਈ ਹੈ। ਜ਼ਿਲ੍ਹਾ ਪਟਿਆਲਾ ਦੇ ਵਿੱਚ ਭੈਣ ਅੰਮ੍ਰਿਤਪਾਲ ਨੂੰ ਜਿਹੜਾ ਹੈਗਾ ਸੀਟੂ ਦਾ ਵਿੱਤ ਸਕੱਤਰ ਚੁਣ ਲਿਆ ਗਿਆ ਹੈ। ਇਸ ਤੋਂ ਇਲਾਵਾ ਸਤਾਈ ਮੈਂਬਰੀ ਜ਼ਿਲ੍ਹਾ ਕਮੇਟੀ ਦੀ ਚੋਣ ਕੀਤੀ ਗਈ ਹੈ। ਅ, ਅੱਜ ਦੇ ਇਸ ਸਮਾਗਮ ਦੇ ਵਿੱਚ ਜੋ ਸੂਬੇ ਦੇ ਆਗੂ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕੀ ਕਿਹਾ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅੱਜ ਪਟਿਆਲਾ ਦੇ ਤਰਕਸ਼ੀਲ ਭਵਨ 'ਚ ਜ਼ਿਲ੍ਹਾ ਪਟਿਆਲਾ ਦੀ ਸੀਆਈਟੀਯੂ ਦਾ ਸੁ- ਅ, ਇਜਲਾਸ ਹੋਇਆ ਹੈ ਔਰ ਕਾਫੀ ਲੰਬੇ ਅਰਸੇ ਤੋਂ ਬਾਅਦ ਹੋਇਆ ਹੈ। ਜਿੰਨੇ ਡੈਲੀਗੇਟ ਚੁਣੇ ਸੀ ਸਾਰੀ ਯੂਨੀਅਨਾਂ ਚੋਂ, ਸੌ ਪ੍ਰਤੀਸ਼ਤ ਡੈਲੀਗੇਟ ਹਾਜ਼ਰ ਹੋਏ ਆ। ਸਾਡੇ ਲਈ ਖੁਸ਼ੀ ਦੀ ਗੱਲ ਹੈ। ਸਾਥੀ ਗੁਰਨਾਮ ਸਿੰਘ ਨੇ ਪਿਛਲੇ ਸਾਲਾਂ ਦੀ ਕੰਮ ਦੀ ਰਿਪੋਰਟ ਪੇਸ਼ ਕੀਤੀ ਹੈ ਔਰ ਉਹਦਾ ਲੇਖਾ ਜੋਖਾ ਕੀਤਾ ਹੈ। ਜਿਹੜੀ ਰਾਜਨੀਤਿਕ ਘਟਨਾਵਾਂ ਹੋਈਆਂ, ਚਾਹੇ ਉਹ ਅੱਤਵਾਦ ਦੇ ਦੌਰ ਦੀਆਂ ਹੋਈਆਂ, ਚਾਹੇ ਉਹ ਰੁਪਈਏ ਦਾ ਅਵਮੂਲਨ ਕੀਤਾ ਗਿਆ, ਚਾਹੇ ਉਹ ਕੋਵਿਡ ਉੱਨੀ ਆਇਆ ਜਾਂ ਮਜ਼ਦੂਰਾਂ ਦੇ ਖਿਲਾਫ ਹੋਈਆਂ, ਚਾਰ ਲੇਬਰ ਕੋਡ ਆਏ, ਪੰਜਾਬ ਸਰਕਾਰ ਨੇ ਬਾਰਾਂ ਘੰਟੇ ਦੀ ਡਿਊਟੀ ਦਾ ਨੋਟੀਫਿਕੇਸ਼ਨ ਕੀਤਾ ਔਰ ਮਿਨੀਮਮ ਵੇਜ ਜਿਹੜੀ ਬਾਰਾਂ ਸਾਲ ਤੋਂ ਰੁਕੀ ਹੋਈ ਹੈ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤਫਸੀਲ ਦੇ ਨਾਲ ਚਰਚਾ ਹੋਈ ਔਰ ਚਰਚਾ ਤੋਂ ਬਾਅਦ ਰਿਪੋਰਟ ਸਰਬਸੰਮਤੀ ਨਾਲ ਪਾਸ ਹੋਈ ਹੈ। ਚੰਦਰ ਸ਼ੇਖਰ ਜਿਹੜੇ ਸੂਬਾਈ ਜਨਰਲ ਸਕੱਤਰ ਨੇ, ਮਤਲਬ ਮੈਂ ਮੈਂ ਇਹਦਾ ਉਦਘਾਟਨ ਕੀਤਾ ਰਸਮੀ ਤੌਰ ਤੇ, ਔਰ ਜਿਹੜੀ ਸਾਥੀ ਗੁਰਨਾਮ ਸਿੰਘ ਨੇ ਰਿਪੋਰਟ ਕੀਤੀ ਹੈ, ਉਹਦੇ ਤੇ ਗਿਆਰਾਂ ਸਾਥੀਆਂ ਨੇ ਆਪਣੀ ਰਾਏ ਦਿੱਤੀ ਹੈ, ਉਹ ਰਾਇਆਂ ਪ੍ਰਵਾਨ ਕੀਤੀਆਂ ਗਈਆਂ ਔਰ ਸਰਬਸੰਮਤੀ ਦੇ ਨਾਲ ਰਿਪੋਰਟ ਪਾਸ ਹੋਈ ਹੈ। ਪੱਚੀ ਮੈਂਬਰਾਂ ਦੀ ਟੀਮ ਜਿਹੜੀ ਹੈ ਜ਼ਿਲ੍ਹੇ ਲਈ ਅਗਲੇ ਤਿੰਨ ਸਾਲਾਂ ਲਈ ਚੁਣੀ ਗਈ ਹੈ। ਇਹਦਾ ਪੈਨਲ ਸੀਟੂ ਦੇ ਸੂਬਾਈ ਪ੍ਰਧਾਨ ਸਾਥੀ ਮਹਾ ਸਿੰਘ ਰੋੜੀ ਨੇ ਪੇਸ਼ ਕੀਤਾ, ਜਿਸ ਦੇ ਅੰਦਰ ਪ੍ਰਧਾਨ ਸਾਥੀ ਨੈਬ ਸਿੰਘ ਲੋਚਮਾ, ਜਨਰਲ ਸਕੱਤਰ ਸਾਥੀ ਗੁਰਨਾਮ ਸਿੰਘ ਘਨੌਰ, ਖਜ਼ਾਨਚੀ ਭੈਣ ਅੰਮ੍ਰਿਤਪਾਲ ਕੌਰ ਸਮੇਤ ਤੇਰਾਂ ਅਹੁਦੇਦਾਰ ਚੁਣੇ ਗਏ ਔਰ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ ਚੁਣ ਕੇ ਪੱਚੀਆਂ ਦੀ ਚੋਣ ਕੀਤੀ ਗਈ। ਇੱਕ ਵਰਕਿੰਗ ਕਮੇਟੀ ਮੈਂਬਰ ਤੇ ਇੱਕ ਅਹੁਦੇਦਾਰ ਦੀ ਥਾਂ ਖਾਲੀ ਰੱਖੀ ਗਈ ਹੈ ਤਾਂ ਜੋ ਭਵਿੱਖ ਦੇ ਅੰਦਰ ਜ਼ਰੂਰਤ ਪੈਣ ਤੇ ਲੋੜ ਅਨੁਸਾਰ ਜ਼ਿਲ੍ਹੇ ਦੀ ਵਰਕਿੰਗ ਕਮੇਟੀ ਜਿਹੜੀ ਹੈ ਉਹਨੂੰ ਪਾਸ ਕਰ ਲਵੇਗੀ। ਸਾਥੀ ਜਤਿੰਦਰਪਾਲ ਸਿੰਘ ਜਿਹੜੇ ਸੂਬਾ ਦੇ ਸੀਟੂ ਦੇ ਆਗੂ ਹੈ, ਉਹਨਾਂ ਨੇ ਵੀ ਪੰਜਾਬ ਸੀਟੂ ਵੱਲੋਂ ਅੱਜ ਦੀ ਸਫਲ ਕਾਨਫਰੰਸ ਦੇ ਉੱਤੇ ਵਧਾਈ ਦਿੱਤੀ ਹੈ। ਟੋਟਲ ਕਾਰਵਾਈ ਸਰਬਸੰਮਤੀ ਨਾਲ ਹੋਈ ਹੈ। ਅਸੀਂ ਪੰਜਾਬ ਸੀਆਈਟੀ ਵੱਲੋਂ ਉਹਨਾਂ ਨੂੰ, ਜ਼ਿਲ੍ਹਾ ਸੀਆਈਟੀ ਦੇ ਰੈਂਕ ਐਂਡ ਫਾਈਲ ਨੂੰ, ਆਮ ਮੈਂਬਰਾਂ ਨੂੰ, ਲੀਡਰਸ਼ਿਪ ਨੂੰ, ਯੂਨੀਅਨਾਂ ਨੂੰ ਵਧਾਈ ਦਿੰਦੇ ਹਾਂ ਔਰ ਇਹ ਪ੍ਰਣ ਲੈ ਕੇ ਗਏ ਹਾਂ ਕਿ ਏਕਾ ਕਰਕੇ ਹੋਰ ਵੀ ਆਪਣਾ ਵਿਸਥਾਰ ਕਰਨਗੇ, ਨਵੀਆਂ ਯੂਨੀਅਨਾਂ, ਨਵੀਂ ਮੈਂਬਰਸ਼ਿਪ ਔਰ ਚਾਲੀ ਹਜ਼ਾਰ ਦੀ ਮੈਂਬਰਸ਼ਿਪ ਇਸੇ ਸਾਲ ਜਿਹੜਾ ਪੱਚੀ ਦਾ ਮੁੱਕੇਗਾ ਉਹਦੇ ਅੰਦਰ ਚਾਲੀ ਹਜ਼ਾਰ ਦੀ ਸੀਆਈਟੀ ਦੀ ਮੈਂਬਰਸ਼ਿਪ ਜ਼ਿਲ੍ਹੇ ਦੇ ਅੰਦਰ ਕੀਤੀ ਜਾਏਗੀ। ਇਹਨਾਂ ਸ਼ਬਦਾਂ ਨਾਲ ਮੈਂ ਅਪੀਲ ਕਰਦਾ ਆਪਣੇ ਸੀਆਈਟੀ ਦੇ ਸੂਬਾਈ ਪ੍ਰਧਾਨ ਸਾਥੀ ਮਾਨ ਸਿੰਘ ਰੋੜੀ ਨੂੰ, ਉਹ ਵੀ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ।
ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹਨੇ ਸਾਡੇ ਇਸ ਅਜਲਾਸ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ ਹੈ ਤੇ ਸਾਡੇ ਨਾਲ ਤੁਸੀਂ ਗੱਲ ਸਾਂਝੀ ਕੀਤੀ ਹੈ। ਦੂਜੀ ਗੱਲ, ਅੱਜ ਦਾ ਜਿਹੜਾ ਅਜਲਾਸ ਹੈ ਉਹ ਏਕਤਾ ਦਾ ਪ੍ਰਤੀਕ ਹੈ ਤੇ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਮਿਸਾਲ ਹੈ ਕਿ ਜਿੰਨੇ ਅਸੀਂ ਡੈਲੀਗੇਟ ਬਣਾਏ, ਸੌ ਸੌ ਦਾ ਸੌ ਪੂਰਾ ਹੋਇਆ। ਜਿਹੜੀ ਗੁਰਨਾਮ ਸਿੰਘ ਨੇ ਰਿਪੋਰਟ ਪੇਸ਼ ਕੀਤੀ ਹੈ, ਇੱਕ ਵੀ ਸਾਥੀ ਉਹਦੇ ਖਿਲਾਫ ਨਹੀਂ, ਸਾਰੇ ਸਾਥੀ ਜਿਹੜੇ ਹੈ ਉਹਨਾਂ ਨੇ ਸਰਬਸੰਮਤੀ ਨਾਲ ਪਾਸ ਕੀਤੇ, ਸਾਰੀਆਂ ਜਿਹੜੀਆਂ ਵਧੀਆ ਰਾਵਾਂ ਦੇ ਕੇ ਉਹਦੇ ਵਿੱਚ ਅੰਕਿਤ ਕਰਨ ਦੀ ਗੱਲ ਕੀਤੀ ਹੈ। ਅਸੀਂ ਜਿਹੜੀ ਟੀਮ ਚੁਣੀ ਹੈ, ਉਹਨਾਂ ਲੋਕਾਂ ਦੀ ਚੁਣੀ, ਉਹਨਾਂ ਲੀਡਰਾਂ ਦੀ ਚੁਣੀ ਹੈ, ਚਾਹੇ ਉਹ ਭੈਣਾਂ, ਚਾਹੇ ਉਹ ਭਰਾ ਹੈ, ਚਾਹੇ ਵੱਖ-ਵੱਖ ਜਥੇਬੰਦੀਆਂ ਤੋਂ ਹੈ, ਪੀਆਰਟੀਸੀ ਦੀਆਂ, ਮਨਰੇਗਾ ਤੋਂ ਹੈ, ਕੰਸਟਰਕਸ਼ਨ ਵਰਕਰ ਤੋਂ ਹੈ, ਇਹ ਸਾਰੇ ਜਿਹੜੇ ਦੂਜੇ ਹੈ, ਆਂਗਣਵਾੜੀ ਤੋਂ ਹੈ, ਇਹ ਉਹ ਲੋਕ ਹੈ ਜਿਹੜੇ ਸੱਚਮੁੱਚ ਜੁਝਾਰੂ ਹੈ। ਤੇ ਇਸ ਟੀਮ ਜਿਹੜੀ ਇਹ ਟੀਮ ਹੈ, ਇਹ ਜਥੇਬੰਦੀ ਨੂੰ ਅੱਗੇ ਲੈ ਕੇ ਵੀ ਜਾਊਗੀ ਤੇ ਇੱਕ ਮੁੱਠਤਾ ਦਾ ਵੀ ਪ੍ਰਦਰਸ਼ਨ ਕਰੂਗੀ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਜਿੱਥੇ ਪੰਜਾਬ ਦਾ ਨਾਅਰਾ ਸਾਡਾ ਸੀਗਾ ਅਨਰੀਚ ਟੂ ਰੀਚ, ਜਿਹੜੇ ਬਠਿੰਡੇ ਪਟਿਆਲੇ ਵਾਲੇ ਹੈ, ਉਹਨਾਂ ਨੇ ਅੱਜ ਸਾਬਤ ਕਰਤਾ ਤੇ ਇਹ ਸਾਡੇ ਕਹਿਣ ਤੋਂ ਬੱਚੇ ਬੱਚੇ ਪਾ ਗਏ ਹੈ ਤੇ ਇਹ ਅੱਗੇ ਨੂੰ ਵੀ ਇਹ ਸਾਡਾ ਸੁਨੇਹਾ ਲੈ ਕੇ ਜਾਣਗੇ ਤੇ ਸਾਡੀ ਸੀਆਈਟੀਯੂ ਦੀ ਇਸ ਟੀਮ ਨੂੰ ਮਜ਼ਬੂਤ ਕਰਕੇ ਸਾਰੇ ਪ੍ਰੋਗਰਾਮ ਲਾਗੂ ਕਰਨਗੇ। ਧੰਨਵਾਦ।